ਹੈਲੋ ਮਿੱਤਰੋ, ਕੀ ਹਾਲ ਚਾਲ ਤੁਹਾਡਾ? I hope ਤੁਸੀਂ ਸਾਰਿਆਂ ਠੀਕ ਠਾਕ ਹੋਵੋਗੇ। ਮਿੱਤਰੋ, ਆਪਾਂ ਵੀ ਪੂਰੇ ਠੀਕ ਠਾਕ ਆ। ਤੇ ਅੱਜ ਫੇਰ ਕੋਠੀ ਦਾ ਕੰਮ ਵਾਹਵਾ ਖਿੱਚ ਕੇ ਲੈ ਗਏ ਤੇ ਕੋਈ ਚਾਰ ਪੰਜ ਦਿਨਾਂ ਬਾਅਦ ਲੈਂਟਰ ਪਾ ਦੇਣਗੇ। ਤੇ ਆਜੋ ਫਿਰ ਤੁਹਾਨੂੰ ਵਿਖਾਉਣੇ ਆ ਉੱਥੇ ਹੁਣ ਲੈਂਟਰ ਪਾਉਣਗੇ ਤੇ ਵੀ ਕਿੱਥੋਂ ਤੱਕ ਕਰਤੀਆਂ ਕੰਧਾਂ ਕੁੰਧਾਂ। ਆਜੋ ਫਿਰ ਦੇਖੋ ਮਿੱਤਰੋ, ਫਿਰ ਕੰਧਾਂ ਤੱਕ ਕਰਤੀਆਂ, ਬਾਰੀਆਂ ਬੂਰੀਆਂ ਵਿੱਚ ਲਾਉਣੀਆਂ ਸੀ ਜਿਹੜੀਆਂ ਆਪਾਂ ਸਾਰੀਆਂ ਲਾਤੀਆਂ। ਤੇ ਬਾਰਾਂ ਵਾਲਾ ਲੈਂਟਰ ਵੀ ਪਾਤਾ। ਬਾਰਾਂ ਵਾਲੇ ਲੈਂਟਰ ਤੋਂ ਬਸ ਬਾਰਾਂ ਫੁੱਟ ਕਰਨਾ ਆਪਾਂ ਕੋਠੀ ਦਾ ਲੈਂਟਰ ਪਾਵਾਂਗੇ। ਤੇ ਇੱਧਰ ਮੁੰਡਾ ਦੁਰਮਟ ਨਾਲ ਖੱਟ ਗਿਆ ਜਾ ਪਿੱਲਰਾਂ ਵਾਲਾ ਥਾਂ, ਉਹ ਉੱਥੇ ਕੁੱਟੀ ਜਾਂਦੇ ਜੀ। ਦੇਖੋ ਫਿਰ। ਤੇ ਆਹ ਦੇਖੋ ਮਿੱਤਰੋ, ਤੇ ਇੱਧਰ ਰਸੋਈ ਆ ਗਈ, ਇੱਧਰ ਇੱਥੇ ਚੁੰਡ ਚ ਬਾਰੀ ਤੇ ਇੱਧਰ ਗੇਟ। ਤੇ ਮਿੱਤਰੋ ਦੇਖੋ ਫਿਰ ਹੁਣ, ਤੇ ਇੱਧਰ ਦੀ ਪੌੜੀਆਂ ਚੜ੍ਹਨੀਆਂ ਇੱਧਰ ਕੰਧ ਦੇ ਨਾਲ ਪਾਸੇ ਤੇ ਲੈਂਟਰ ਤੱਕ ਜਾ ਵੜਨਾ। ਦੇਖੋ, ਬਾਰਾਂ ਵਾਲਾ ਲੈਂਟਰ ਤਾਂ ਪਾਤਾ, ਬਾਕੀ ਚਾਰ ਪੰਜ ਦਿਨਾਂ ਬਾਅਦ ਹੀ ਪਾ ਦੇਣਗੇ ਲੈਂਟਰ। ਇੱਕ ਤਰੀਕ ਨੂੰ ਪਾਉਣਗੇ, ਨਵੇਂ ਸਾਲ ਵਾਲੇ ਦਿਨ। ਇੱਧਰ ਇੱਟਾਂ ਮੰਗਾਈਆਂ ਸੀਗੀਆਂ, ਉੱਥੇ ਮੰਗਾਈਆਂ ਸੀਗੀਆਂ, ਮੁਕਾ ਤੀਆਂ ਇੱਟਾਂ ਤਾਂ ਇਹਨਾਂ ਨੇ। ਉਧਰ ਖੜਾ ਟਰੈਕਟਰ ਆਪਣਾ, ਪਾਣੀ ਦੇ ਗੇੜੇ ਲਾਈ ਜਾਂਦੇ ਸੀ। ਹੈਂ ਵੀ ਮੁੰਡਿਆ, ਇੱਥੇ ਬੱਜਰੀ ਕੁੱਟੇਗਾ ਹੁਣ? ਹੋਰ ਤਾਂ ਪਾਲਾ ਬੱਜਰੀ, ਹੋਰ ਤਾਂ ਪਾਲਾ। ਇੱਥੋਂ ਇੱਥੋਂ ਦੀ ਬੱਜਰੀ ਕਰਦੇ ਘੱਟੋ ਘੱਟ। ਉਧਰ ਆਪਣਾ ਆ ਗਿਆ ਟਰੈਕਟਰ, ਲੱਕੜਾਂ ਚਰਾਉਣ ਲੈ ਕੇ ਗਏ ਵੇ ਸੀਗੇ ਤਾਇਆ, ਤਾਇਆ ਲੈ ਕੇ ਗਿਆ ਸੀ ਲੱਕੜਾਂ ਚਰਾਉਣ ਟਰੈਕਟਰ ਤੇ, ਤੇ ਤਾਂ ਹੀ ਪਾਸੇ ਕੀਤਾ ਉਹ ਟਰੈਕਟਰ। ਤੇ ਇੱਧਰ ਸਮਾਨ ਲਿਆਂਦਾ ਲੱਕੜਾਂ ਆਈਆਂ ਤੇ ਨਾਲ ਪੌੜੀ ਲਿਆਂਦੀ ਸੀਗੀ ਆਪਣੀ, ਰੱਖਿਆ ਦੀ ਸੀ ਆਪਾਂ ਉੱਥੋਂ ਰੁਪਾਣੇ ਗਏ ਸੀਗੇ, ਰੁਪਾਣੇ ਲੈ ਕੇ ਰੱਖਿਆ ਦੀ ਟਰਾਲੀ 'ਚ। ਦੇਖੋ ਫਿਰ ਮਿੱਤਰੋ, ਆਹ ਦੇਖੋ ਫਿਰ ਹੁਣ ਆਪਾਂ ਆ ਗਏ ਕੱਸੀ ਦੇ ਉੱਪਰ ਤੇ ਇੱਥੋਂ ਭਰ ਕੇ ਲੈ ਜਾਂਦੇ ਆ ਪਾਣੀ। ਆ ਫੀਟਰ ਫੁੱਟਰ ਆਪਣਾ ਉਦੋਂ ਦਾ ਹੀ ਜੁਗਾੜ ਇਹਨੂੰ ਪੂਰਾ ਰੱਖਿਆ ਵੀ ਆ। ਕੱਸੀ 'ਚ ਵੀ ਆਉਂਦਾ ਹੁਣ ਤਾਂ ਪਾਣੀ ਭਰ ਜੂਗਾ, ਥੋੜਾ ਰਹਿ ਗਿਆ ਨਾ ਪਾਣੀ, ਮੈਂ ਕਿਹਾ ਕਿਤੇ ਭਰੇ ਨਾ। ਹੁਣ ਆਪਾਂ ਮੂੰਹ ਡਬੋਲਿਆ ਵਿੱਚ ਤੇ ਫੁੱਫੜ ਕਰਦਾ ਜਨਰੇਟਰ ਨੂੰ ਪਾਉਂਦਾ ਗੇੜਾ। ਦੇਖੋ ਫਿਰ ਹੁਣ ਜਨਰੇਟਰ ਨੂੰ ਗੇੜਾ ਪਾ ਦੂਗਾ ਫੁੱਫੜ ਤੇ ਇੱਧਰੋਂ ਪਾਣੀ ਖਿੱਚ ਲੂਗੀ ਟੈਂਕੀ। ਤੁਸੀਂ ਦੇਖੋਗੇ ਪੰਜ ਮਿੰਟਾਂ ਦੇ ਵਿੱਚ ਸਿਰਫ ਟੈਂਕੀ ਭਰਦਾ ਏ ਪੀਟਰ ਆ। ਉਹ ਦੇਖੋ ਖਿੱਚਣ ਲੱਗ ਗਿਆ, ਉਧਰ ਪਾਣੀ ਖਿੱਚਣ ਲੱਗ ਗਿਆ। ਕੋਈ ਪੰਜ ਕੁ ਮਿੰਟ ਚੱਲੂਗਾ ਤੇ ਭਰ ਜੂਗਾ ਬਸ।
ਉਹ ਦੇਖੋ ਮਿੱਤਰੋ, ਪਾਣੀ ਖਿੱਚੀ ਜਾਂਦਾ ਅਜੇ ਵੀ। ਤੇ ਚਾਰ ਕੁ ਮਿੰਟ ਹੋ ਗਏ ਚੱਲੀ ਜਾਂਦੇ ਨੂੰ, ਟਾਈਮ ਵੇਖਿਆ ਸੀ ਆਪਾਂ। ਉਹ ਦੇਖੋ ਮਿੱਤਰੋ, ਐਂ ਖਿੱਚਦਾ ਪਾਣੀ ਫਿਰ ਇਹ ਗੋਲਾ ਹੀ ਬਣਾ ਬਣਾ ਕੇ। ਜਦੋਂ ਜਨਰੇਟਰ ਤੇ ਲੋਡ ਪੈ ਜਾਂਦਾ ਉਦੋਂ ਖਿੱਚਦਾ ਪਾਣੀ, ਪਹਿਲਾਂ ਨਹੀਂ ਖਿੱਚਦਾ। ਤਿੰਨ ਇੰਚੀ ਪਾਈਪ ਲੈ ਜਾਂਦੀ ਆ ਪਾਲੀ ਤੇ ਲਿਆ ਕੇ ਲਾਤੀ ਉਹਦੇ ਤੇ ਮੀਟਰ ਦੇ ਪਿੱਛੇ ਕੱਸਤੀ। ਇਹ ਆਪਣੇ ਖੇਤ ਲੱਗਿਆ ਸੀ ਬੋਰ ਤੇ, ਉੱਥੋਂ ਖੋਲ ਲਿਆਂਦਾ ਆਪਾਂ, ਵਿੱਚ ਧਰ ਲਏ ਇਹਦੇ। ਤੇ ਮਿੱਤਰੋ, ਆਪਾਂ ਮਾਘੀ ਵੇਲੇ ਵੀ ਜਾਵਾਂਗੇ ਰਾਤ ਨੂੰ ਤੇ ਉਦੋਂ ਵੀ ਬਲੌਗ ਬਣਾਵਾਂਗੇ। ਟਰਾਲੀ ਆਹੀ ਲੈ ਕੇ ਚੱਲਾਂਗੇ, ਟਰੈਕਟਰ ਆਪਣਾ ਟੀ-ਰੈਕਸ ਲੈ ਕੇ ਚੱਲਾਂਗੇ। ਤੇ ਮਿੱਤਰੋ, ਪਹਿਲਾਂ ਪਾਣੀ ਨਹੀਂ ਚੱਕਿਆ ਤਾਂ ਕਰਕੇ ਦੁਬਾਰਾ ਸਟਾਰਟ ਕਰਨਾ ਪੈ ਗਿਆ। ਹੁਣ ਤਾਂ ਦੋ ਮਿੰਟਾਂ 'ਚ ਚੱਕ ਦਿੰਦਾ ਪਾਣੀ ਇਹ, ਪਰ ਇਹ ਕਈ ਵਾਰੀ ਖਤਰਨਾਕ ਕੰਮ ਹੋ ਜਾਂਦਾ, ਪਾਣੀ ਨਹੀਂ ਚੱਕਦਾ। ਆਹ ਦੇਖੋ, ਹੁਣ ਲੋਡ ਪਿਆ ਤੇ ਹੁਣ ਚ ਖਿੱਚਦਾ ਨਾ ਪਾਣੀ ਤੇ ਧੂਰੀ ਬੰਨ ਬੰਨ ਕੇ। ਆਹ ਵੇਖੋ, ਹੁਣ ਲੋਡ ਪੈਣੋਂ ਹਟ ਗਿਆ ਤੇ ਹੁਣ ਬਸ ਕੰਮ ਸਾਵਧਾਨੀ ਵਾਲਾ, ਥੋੜਾ ਜਿਹਾ ਰੁਕ ਕੇ ਕਰਨ ਵਾਲਾ। ਇਹ ਟਾਈਮ ਵਾਹਵਾ ਲੱਗ ਜਾਂਦਾ ਭਰਨ ਤੇ ਇਹਨੂੰ। ਇੱਕ ਅੱਜ ਕੱਸੀ ਅੱਧੀ ਹੋ ਗਈ, ਅੱਗੇ ਇੱਥੋਂ ਦੀ ਹੁੰਦੀ ਆ ਕੱਸੀ, ਫੁੱਲ ਭਰੀ ਆਉਂਦੀ ਹੁੰਦੀ ਆ। ਅੱਜ ਤਾਂ ਜਮਾਂ ਹੀ ਥੱਲੇ ਆ ਬਸ ਕੱਸੀ। ਤੇ ਮਿੱਤਰੋ, ਫੇਰ ਚੱਕਦਾ ਨਹੀਂ ਸੀ ਪਾਣੀ ਤੇ ਹੁਣ ਦੂਜੇ ਮੂੰਹ ਲੋਟ ਕੀਤਾ ਇਹਦਾ। ਪਹਿਲਾਂ ਉਧਰ ਨੂੰ ਸੀ, ਹੁਣ ਇੱਧਰ ਨੂੰ ਕੀਤਾ। ਦੇਖੋ ਪਰ। ਤੇ ਮਿੱਤਰੋ, ਆਸੇ ਪਾਸੇ ਖਾਲ ਬਣੀ ਜਾਂਦੇ ਆ, ਉਹ ਆਪਣਾ ਵੀ ਖਾਲ ਬਣਾਈ ਜਿੱਦਣ ਆਸ਼ਾ ਖੁੱਭਿਆ ਉਦਣ ਆਪਣੇ ਵੀ ਖਾਲ ਦਾ ਕੰਮ ਸਮਾਪਤ ਸੀਗਾ। ਇੱਕ ਉਹ ਪਰੇ ਸੜਕ ਦੇ ਨਾਲ ਖਾਲ ਬਣੀ ਜਾਂਦਾ ਉਹ ਉੱਥੇ, ਤੇ ਇੱਕ ਇੱਧਰ ਬਣੀ ਜਾਂਦਾ, ਉਹ ਖੜਾ ਜਨਰੇਟਰ ਇੱਥੇ ਇੱਟਾਂ ਲਾਇਆ ਵੀ। ਬਸ ਖਾਲ ਬਣਨ ਲੱਗ ਗਏ, ਸ਼ੁਰੂ ਹੋ ਗਏ। ਹੁਣ ਕੱਸੀ ਬਣੀ ਨੂੰ ਵੀ ਥੋੜਾ ਟਾਈਮ ਹੀ ਹੋਇਆ, ਪਰ ਇਹ ਤਰੇੜਾਂ ਛੱਡ ਗਈ, ਪਤਾ ਨੀ ਕੀ ਚੱਕਰ ਆ ਇਹਨੂੰ, ਤਰੇੜਾਂ ਛੱਡ ਗਈ ਥੋੜੀਆਂ ਥੋੜੀਆਂ ਇਹ। ਤੇ ਮਿੱਤਰੋ, ਆਪਾਂ ਅੱਜ ਪੰਜ ਗੇੜੇ ਲਾਤੇ ਪਾਣੀ ਦੇ ਤੇ ਉਹਨਾਂ ਨੇ ਕੱਢਿਆ ਇੱਕ ਵੀ ਨੀ ਗਾ, ਕਿਉਂਕਿ ਲਾਈਟ ਹੈ ਨੀ ਗੀ। ਤੇ ਬਸ ਤਿੰਨ ਕੁ ਗੇੜੇ ਹੋਰ ਲੱਗਣਗੇ, ਅੱਠ ਕੁ ਟੈਂਕੀਆਂ ਪੈਣਗੀਆਂ ਮਸਾਂ ਹੀ ਉਹਦੇ ਵਿੱਚ। ਦੇਖਿਓ ਫਿਰ ਤੁਸੀਂ, ਆਪਾਂ ਪਾ ਦਿੰਨੇ ਆ ਬਸ। ਉਹਦਾ ਫੁੱਲ ਭਰਿਆ ਵੀ ਆ ਵਾ ਵਾ ਆਪਾਂ ਓਵਰ ਓਵਰਫਲੋ ਕਰ ਦਿੰਨੇ ਹੁੰਨੇ ਆਪਾਂ। ਤੇ ਉਹ ਦੇਖੋ ਮਿੱਤਰੋ, ਜ਼ਿਆਦੇ ਹੋ ਗਿਆ ਪਾਣੀ ਹੁਣ ਥੋੜਾ ਜਿਹਾ।
ਥੋੜਾ ਹਨਾ।
ਹੂੰ ਜ਼ਿਆਦੇ ਹੋ ਗਿਆ ਐਤਕੀ ਟੈਂਕੀ 'ਚ ਪਾਣੀ।
ਉਹ ਫਿਰ ਮਗਰੋਂ ਪਹਿਲਾਂ ਦੋ ਵਾਰੀ ਹਵਾ ਲੈ ਗਿਆ, ਅੱਧੀ ਹੋ ਗਈ।
ਹੂੰ
ਮੁੜ ਕੇ ਮੈਂ ਚੱਲ ਬੰਦ ਕਰਦੇ ਕਰਦੇ ਪਾ
ਹੁਣ ਓਵਰ ਹੁਣ ਓਵਰਫਲੋ ਹੀ ਹੋ ਗਿਆ।
ਚੱਲ।
ਤੇ ਮਿੱਤਰੋ, ਹੁਣ ਲੈ ਕੇ ਚੱਲਦੇ ਆਂ ਇਹਨੂੰ ਆਪਾਂ। ਦੇਖੋ ਫਿਰ ਮਿੱਤਰੋ, ਮਿੱਤਰੋ, ਟੈਂਕੀ ਜ਼ਿਆਦੇ ਹੋ ਗਈ ਤੇ ਤਾਂ ਹੀ ਓਵਰਫਲੋ ਕਰਦਾ ਥੋੜਾ ਜਿਹਾ ਕੰਮ ਤੇ ਬਸ, ਵੈਸੇ ਤਾਂ ਬਾਕੀ ਲਈ ਚੱਲਦਾ ਟਰੈਕਟਰ ਆਪਣਾ। ਮਿੱਤਰੋ, ਦੇਖੋ ਫਿਰ ਇੱਥੇ ਆਪਾਂ ਟਰੈਕਟਰ ਲਾਤਾ, ਕਿਉਂਕਿ ਉਹ ਜਿਹੜਾ ਤਾਂ ਬਲਬ ਲੱਗਿਆ ਆਪਣੀਆਂ ਤਾਰਾਂ ਤੇ, ਉਹ ਖਰਾਬ ਹੋ ਗਿਆ ਸੀ, ਉਹ ਸੂਤ ਕਰਾਂਗੇ। ਤੇ ਟੈਂਕੀ ਹੋਰ ਨਹੀਂ ਭਰ ਕੇ ਲਿਆਉਂਦੇ, ਹੋਰ ਕੱਲ ਨੂੰ ਭਰ ਕੇ ਲਿਆਵਾਂਗੇ। ਤੇ ਦੇਖੋ ਫਿਰ ਹੁਣ ਇੱਥੇ ਹੀ ਲਾ ਦਾਂਗੇ ਟਰਾਲੀ ਆਪਾਂ, ਫਿਰ ਟਰੈਕਟਰ ਲੈ ਜਾਂਗੇ ਘਰੇ। ਤੇ ਇੱਧਰ ਇਹਨਾਂ ਨੇ ਵੀ ਲੱਕੜਾਂ ਲਾਤੀਆਂ ਤੇ ਲੈ ਗਏ ਟਰੈਕਟਰ ਆਪਣਾ ਘਰੇ। ਤੇ ਜੀ ਮਿੱਤਰੋ, ਅੱਜ ਦਾ ਬਲੌਗ ਚੰਗਾ ਲੱਗਿਆ ਤਾਂ ਲਾਈਕ, ਕਮੈਂਟ, ਸ਼ੇਅਰ ਕਰਨਾ ਨਾ ਭੁੱਲਿਓ ਤੇ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ। ਧੰਨਵਾਦ ਮਿੱਤਰੋ।